Sajan Lopon present.
ਫੇ ਫਿਰਦੇ ਕਈ ਨਿਰਵਾਣ ਹੋਏ, ਫੇ ਫਿਰਦੇ ਕਈ ਨਿਰਵਾਣ ਹੋਏ, ਤੇ ਕਈ ਭਰੇ ਨੇ ਮਾਨ ਮਗਰੂਰੀਆਂ ਦੇ। ਲੱਖਾਂ ਗਾਹਕ ਦੇਖੇ ਲੱਖਾਂ ਸੌਦਿਆਂ ਦੇ, ਕੋਈ ਕੋਈ ਹੈ ਗਾਹਕ ਕਸਤੂਰੀਆਂ ਦੇ। ਕੋਈ ਘਾਟਾ ਨਹੀਂ ਗੁਰੂ ਦੇ ਪ੍ਰੇਮੀਆਂ ਦਾ, ਇਹ ਬਿਰਲੇ ਗਾਹਕ ਹਕੀਕੀਆਂ ਨੂਰੀਆਂ ਦੇ। ਗਿਆਨੀ ਬਖਤੇ ਬੜੇ ਦਰਬਾਰ ਸਿੰਘਾ, ਬਿਰਲੇ ਕਰਨੀਆਂ ਕਥਨੀਆਂ ਪੂਰੀਆਂ ਦੇ, ਹੁੰਦੇ ਕਰਨੀਆਂ ਕਥਨੀਆਂ ਪੂਰੀਆਂ ਦੇ।
ਮਾਨਯੋਗ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਪਵਿੱਤਰ ਚਰਨਾਂ 'ਚ ਬਿਰਾਜਮਾਨ swami ਦਰਬਾਰਾ ਸਿੰਘ ਜੀ, swami zora singhji, ਉਹਨਾਂ ਦਾ ਸਰੂਪ swami jagjit singhji, ਉਹਨਾਂ ਦੀ ਕਲਿਆਣਕਾਰੀ ਗੋਦੀ 'ਚ ਬਿਰਾਜਮਾਨ ਤਮਾਮ ਗੁਰਸੰਗਤ ਗਿਆਨੀ ਗੁਰਨਾਮ ਸਿੰਘ ਜੀ ਦੀ ਯਾਦ 'ਚ ਦਸਵੀਂ ਬਰਸੀ ਮਨਾਉਂਦੇ ਹੋਏ ਸਾਰੀ ਗੁਰਸੰਗਤ ਕਿਰਪਾ ਕਰੋ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵੀ ਸੱਜਣ ਗਿਆਨੀ ਗੁਰਨਾਮ ਸਿੰਘ ਜੀ ਇੱਕ Kvisheri ਦੇ ਅਵਤਾਰ ਸਨ। Kvisheri ਦੇ ਅਵਤਾਰ ਸਰਦਾਰ ਕਰਤਾਰ ਸਿੰਘ ਜੀ ਬੱਧਣੀ ਵਾਲੇ, ਉਹਨਾਂ ਦੀ ਬਿਰਧ ਅਵਸਥਾ ਦੇ ਵਿੱਚ ਮੈਂ ਕੋਲੇ ਰਿਹਾ। ਉਹ ਇਹ ਗੱਲਾਂ ਕਹਿੰਦੇ ਹੁੰਦੇ ਸੀ, ਮੈਂ ਉਹ ਗੱਲਾਂ brar ਸਾਹਿਬ ਨਾਲ ਸਾਂਝੀਆਂ ਕਰੀਆਂ ਸੀ। Kvisheri ਦੇ ਅਵਤਾਰ ਜਿੱਥੇ ਵਿਧਾਤਾ ਸਿੰਘ ਜੀ, ਤੀਰ ਜੀ, ਦੀਵਾਨ ਸਿੰਘ ਕਾਲੇ ਪਾਣੀ, ਵਾਰਸ਼ ਕਰਨੈਲ ਸਿੰਘ ਪਾਰਸ, ਬਾਬੂ ਰਜਬਲੀ ਨੂੰ ਥਾਂ ਦਿੱਤਾ ਜਾਂਦਾ ਸਾਹਿਤ ਬੰਨਿਓ, ਉੱਥੇ ਗਿਆਨੀ ਗੁਰਨਾਮ ਸਿੰਘ ਨੂੰ ਥਾਂ ਦਿੱਤਾ ਜਾਂਦਾ। ਉਹਨਾਂ ਦੇ ਪਾਵਨ ਚਰਨਾਂ ਦੇ ਭੌਰੇ, ਉਹਨਾਂ ਦੇ ਸ਼ਿਸ਼, ਉਹਨਾਂ ਦੇ ਚੇਲੇ, ਮੇਰੇ ਵਰਗੇ ਉਹਨਾਂ ਤੋਂ ਸਿੱਖ ਕੇ ਸਟੇਜਾਂ 'ਤੇ ਗਾਉਣ ਵਾਲੇ ਤੇ ਸਰੋਤੇ ਭਰਾ ਜਿੰਨੀ ਸੰਗਤ ਬਿਰਾਜਮਾਨ ਹੈ। ਬੇਨਤੀ ਇਹ ਹੈ ਵੀ ਗਾਇਕਾਂ ਨੇ ਬੜੇ ਅੱਛੇ ਅੱਛੇ ਸ਼ਬਦ ਪੇਸ਼ ਕਰਤੇ ਸੁੰਦਰ ਆਵਾਜ਼ਾਂ ਨਾਲ, ਤੇ ਮੈਂ ਇੱਥੇ ਕੀ ਗਾਉਣਾ? ਜਿੱਥੇ ਕੋਇਲਾਂ ਬੋਲ ਜਾਣ ਉੱਥੇ ਘੋਗੜਾਂ ਨੂੰ ਕੌਣ ਪੁੱਛਦਾ।
ਸਾਧ ਸੰਗਤ ਜੀ, ਬਸ ਇੰਨਾ ਹੀ ਬਹੁਤ ਹੈ, ਇੱਕੋ ਹੀ, ਕਿਉਂਕਿ brar ਸਾਹਿਬ ਦੀ ਯਾਦ ਚ ਗਾਉਣਾ। ਬਾਬੂ ਰਜਬ ਅਲੀ ਜੀ ਉੱਨੀ ਸੌ ਸਤਾਹਠ ਦੇ ਵਿੱਚ ਪਾਕਿਸਤਾਨ ਤੋਂ ਆਏ, ਉਹਦੇ ਚੇਲਿਆਂ ਨੇ ਇਹ ਕਵਿਤਾ ਬੋਲੀ, ਬਾਬੂ ਜੀ ਨੇ ਲਿਖ ਕੇ ਦਿੱਤੀ। ਉਹਦੀ ਟੇਕ ਸੀ ਦੋ ਜੋੜ ਸ਼ਾਇਰਾਂ ਨੂੰ ਹਮਾਰੀ ਬੰਦਨਾ। ਸਾਰੇ ਕਵੀਆਂ ਦੇ ਉਹਨਾਂ ਨੇ ਨਾਮ ਵਿੱਚ ਜੋੜੇ, ਨਿਉ ਕੇ ਮੋਹਨ ਸਿੰਘ ਨੂੰ ਕਲਾਮ ਲਿਖੀ ਦੇ, ਜੀਤੇ ਬਣੇ ਬਹੁਤ ਪ੍ਰਸੰਗ ਸਿੱਖੀ ਦੇ, ਉਹਦੇ ਜੈਸਾ ਸਾਕਾ ਗਾਈ ਦਾ ਸਰਹੰਦ ਨਾ, ਦੋ ਜੋੜ ਸ਼ਾਇਰਾਂ ਨੂੰ ਹਮਾਰੀ ਬੰਦਨਾ। pandit ਅਛੂ ਰਾਮ ਦਾ ਨਾਂ ਰਹਿ ਗਿਆ ਤੇ ਸਰਦਾਰ ਮੋਹਨ ਸਿੰਘ ਕਹਿੰਦੇ pandit ਦਾ ਨਾਂ ਨਹੀਂ ਪਾਇਆ, ਕਹਿੰਦਾ ਹੁਣ ਪਾ ਦੇਣਾ। ਬੈਠਾ ਬੈਠਾ ਬਾਬੂ ਕਹਿੰਦਾ, ਉਹਨੇ ਬੋਲਿਆ ਸੀ, ਮੈਂ ਕੋਲੇ ਸੀ ਉੱਨੀ ਸੌ ਸਤਾਹਠ ਦੇ ਵਿੱਚ ਸਟੇਜ 'ਤੇ ਬੈਠਾ ਸੀ, ਉਹਨਾਂ ਨੇ ਬੋਲਿਆ ਸੀ ਖਾਈ ਦਾ ਬਿੱਪਰ ਮੇਘਲਾ ਜਿਹਾ ਰੰਗ ਸੀ, ਪਰ ਅਛਰੂ ਦੀ ਸ਼ਾਇਰੀ ਦੇ ਨਿਰਾਲੇ ਢੰਗ ਸੀ। ਐਸੀ ਹੋਰ ਕਾਵ ਦੀ ਸਾਰੇ ਕੰਧ ਨਾ, ਦੋ ਜੋੜ ਸ਼ਾਇਰਾਂ ਨੂੰ ਹਮਾਰੀ ਬੰਦਨਾ। ਕਵਿਤਾ ਜਿਹੜੀ ਮੈਂ ਬੋਲਣੀ ਆ ਉਹ ਹੁਣੇ ਬਣਾ ਕੇ ਬੋਲਣੀ ਆ। ਇਹਦਾ ਨਾਮ ਹੈ ਡੀਠ ਵਰਨਣ। ਕੀ ਅਰਥ ਹੈ ਇਹਦਾ? ਡਿੱਠੇ ਨੂੰ ਵਰਣਨ ਕਰਨਾ। ਡਿੱਠਾ ਮਾਨੇ ਦੇਖਣਾ, ਜੋ ਦੇਖਣਾ ਹੁਣ ਆਪਾਂ ਉਹੀ ਵਰਣਨ ਕਰਨਾ ਹੈ, ਜੋ ਦੇਖਣਾ ਹੈ ਉਹੀ ਵਰਣਨ ਸਾਧ ਸੰਗਤ ਜੀ ਤੁਹਾਡੇ ਪਾਵਨ ਚਰਨਾਂ 'ਚ ਕਰਨਾ ਹੈ। ਬਿੱਲੂ ਤੋਂ ਇੱਕ ਸ਼ੇਰ ਸੁਣੋ, ਤੋਂ ਬਾਅਦ ਛੰਦ ਪੇਸ਼ ਕਰੂੰ, ਸ਼ਰਵਣ ਕਰੋ।
ਕਾਨੂੰ ਛੱਡ ਦੇ ਪ੍ਰੇਮੀਆਂ ਪ੍ਰੇਮ ਪਾ ਕੇ, ਤੇ ਕਰੋ ਫੈਸਲਾ ਇਹ ਦਸਤੂਰ ਕੀਏ। ਭੇਟਾ ਕਰਤਾ ਦਿਲ ਦਿਮਾਗ ਤੈਨੂੰ, ਤੈਨੂੰ ਦੱਸ ਦੇ ਹੋਰ ਮਨਜ਼ੂਰ ਕੀਏ। ਸਾਡੇ ਦਿਲਾਂ ਦਾ ਰਾਜ ਬਰਬਾਦ ਕਰਿਆ, ਸਾਡੇ ਦਿਲਾਂ ਦਾ ਰਾਜ ਬਰਬਾਦ ਕਰਿਆ, ਸਾਥੋਂ ਹੋ ਗਿਆ ਦੱਸੋ ਕਸੂਰ ਕੀ ਏ। ਜਾਂ ਤਾਂ ਦੱਸ ਦੇ ਆਣ ਦਰਬਾਰ ਸਿੰਘਾ, ਸਾਡੇ ਪ੍ਰੇਮ ਮੇ ਫਰਕ ਹਜੂਰ ਕੀ ਏ, ਸਾਡੇ ਪ੍ਰੇਮ ਮੇ ਫਰਕ ਹਜੂਰ ਕੀ ਏ।
ਓ ਬਈ ਸਾਰੀ ਸੰਗਤ ਨੂੰ ਰਾਜੀ ਰੱਖਣ ਪ੍ਰੀਤ ਮੈਂ ਅਰਸ਼ੀ, ਅੱਜ brar ਸਾਹਿਬ ਦੀ ਤਾਂ ਵੀਰੋ ਮਨਾਈ ਦਸਵੀਂ ਬਰਸੀ।
lopo ਵਾਲਿਆਂ ਨੇ ਇੱਥੇ ਜਪਿਆ ਨਾਮ ਜਪਾਇਆ, ਉਹਨਾਂ ਦੇ ਸਥਾਨ ਵਿਖੇ ਅੱਜ ਦਿਨ ਜੋੜ ਮੇਲ ਕਰਵਾਇਆ।
ਆ brar ਸਾਹਿਬ ਜੀ ਨੇ ਕਵਿਤਾ ਤਾਈਂ ਬੜਾ ਉਭਾਰਿਆ, ਪਰ ਬਾਸੀ ਅਰਕ ਵਿਖੇ ਜਿਨ੍ਹਾਂ ਨੇ ਜਨਮ ਆਣ ਕੇ ਧਾਰਿਆ।
ਬਾਸੀ ਅਰਖ ਤੋਂ ਜੀ lopo ਚੱਲ ਕੇ ਇੱਥੇ ਆਇਆ, ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਈਸਰ ਸੋਨੂੰ ਗੁਰੂ ਬਣਾ ਕੇ ਤੇ ਵੀਰਾ ਚਰਨੀ ਲੱਗ ਗਿਆ ਆ ਕੇ, ਪਰ ਕਾਵ ਸ਼ਹਿਰ ਦਾ ਜੀ ਉਹ ਤਾਂ ਸਮੁੰਦਰ ਗਿਆ ਰਚਾ ਕੇ।
ਗੁਰੂ lopo ਵਾਲਿਆਂ ਨੂੰ ਉਹਨਾਂ ਗੁਰੂ ਹੈਮਾਨ ਬਣਾਇਆ, ਗੁਰਨਾਮ kvisher ਦਾ ਅੱਜ ਦਿਨ ਬਰਸੀ ਦਿਵਸ ਮਨਾਇਆ।
ਆਏ ਕਾਵ ਸਮੁੰਦਰ ਨੂੰ ਜਿਹਨੇ ਆਪ ਕਰ ਲਿਆ ਭਰਤੀ, swami ਦਰਬਾਰਾ ਸਿੰਘ ਨੇ ਜੀ ਨਜ਼ਰ ਤਾਂ ਸਾਬੋ ਕੀ ਤਲਵੰਡੀ ਕਰਤੀ।
ਉਹ ਤਰ੍ਹਾਂ ਤਰ੍ਹਾਂ ਦੇ ਜੀ ਹੋ ਇਤਿਹਾਸ ਗਿਆ ਹੈ ਗਾਇਆ, ਗੁਰਨਾਮ kvisher ਦਾ ਅੱਜ ਦਿਨ ਬਰਸੀ ਦਿਵਸ ਮਨਾਇਆ।
ਆ ਬਾਬਾ ਜੀ ਦੀ ਤਾਂ ਕਰਦੇ ਰਹਿੰਦੇ ਸਿਫਤ ਗਵਈਏ, swami jagjit singhji ਤਾਂ ਸਾਨੂੰ ਦੇ ਗਏ ਸੌ ਰੁਪਈਏ।
ਇਹ ਬੀਚ ਸਭਾ ਦੇ ਜੀ ਗੁਰੂਆਂ ਨੇ ਹੈ ਮਾਨ ਵਧਾਇਆ, brar ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਆਏ ਦਸਵੀਂ ਬਰਸੀ ਤੇ ਤਖਤੂਪੁਰੇ ਚ ਲੱਗ ਗਏ ਮੇਲੇ, ਜੋ ਮਾਨ ਸਰੋਵਰ ਤੇ ਸਜਦੇ ਬੈਠੇ ਉਸ ਦੇ ਚੇਲੇ।
ਸਾਰੇ ਚੇਲਿਆਂ ਨੇ ਇੱਥੇ ਆ ਕੇ ਦਰਸ਼ਨ ਪਾਇਆ, ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਆ ਬਾਬਿਆਂ ਨੇ ਨਜ਼ਰ ਕਰੀ ਸੀ ਗੁਰਨਾਮ ਸਿੰਘ ਨੂੰ ਤਾਰਿਆ, ਬਲਿਹਾਰੇ ਜਾਵਾਂ ਮੈਂ ਜਿਹਨੇ ਜਨਮ Kvisheri ਦੇ ਲਈ ਧਾਰਿਆ।
ਉਹ ਅਜੀਤ ਸਿੰਘ ਬਾਬੂ ਨੇ ਉਹਨਾਂ ਉੱਚੀਆਂ ਸੁਰਾਂ ਵਿੱਚ ਗਾਇਆ, ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਆ ਗੱਲ ਸੁਣ ਲਾ ਬਿੱਲੂ ਸਿਆਂ, ਜੀਤ ਬਿਲ ਜੀਤ ਤੇ ਬਾਬੂ ਮਗਰੋਂ ਲੱਗੇ ਖਾ ਕੇ ਫੋਰਾ, ਪਰ ਪਹਿਲਾਂ ਉਹਦੇ ਨਾਲ ਸੀ ਭਜਨਾ ਤੇ ਛੱਜੂ ਗੁਰਨਾਮ ਤੇ ਜੋਰਾ।
ਜ਼ੋਰ ਨਾਲ ਪੰਡਤਾ ਉਹਨੇ ਨਾਲੇ ਚੰਦ ਸਿੰਘ ਨੂੰ ਲਿਆਇਆ, ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਉਹ ਇਹ ਤਾਂ ਤੇਰਾ ਬਿੱਲੂ ਸਿਆਂ ਮੈਨੂੰ ਲੱਗਦਾ ਉਲਟ ਖਿਆਲ ਸੀ, ਪਰ ਚੰਦ ਸਿੰਘ ਤਾਂ ਉਹ ਤਾਂ ਅਰਜਨ ਸਿਉਂ ਦੇ ਨਾਲ ਸੀ।
ਉਹ ਈਸ਼ਰ ਸਿੰਘ ਨੂੰ ਪੰਡਤਾ ਉਹਨੇ ਸੀ ਗੁਰੂ ਬਣਾਇਆ, ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਆ ਬਾਬੂ ਤੇ ਜੀਤ ਦੀਆਂ ਪੁੜੀਆਂ ਜਾਣੀ ਲੱਗੀਆਂ ਖੋਲਣਾ, ਉਹਨਾਂ ਦੀਆਂ ਰੀਲਾਂ ਤਾਂ ਹੁਣ ਤਾਂ ਦੇਸ ਵਿਦੇਸੀ ਬੋਲਣ।
ਮਗਰੋਂ ਬੱਲੂ ਤੇ ਉਹਨਾਂ ਸ਼ਾਮ ਲਾਲ ਨਾ ਗਾਇਆ, ਇਹ ਬਰਸੀ ਦਿਵਸ ਦਾ ਹੈ ਅੱਜ ਦਿਨ ਸ਼ਰਧਾ ਨਾਲ ਮਨਾਇਆ।
ਆ ਬੱਲੂ ਤੇ ਸ਼ਾਮ ਵੀ ਮਗਰੋਂ ਸੀ, ਇਹ ਵੀ ਗਲਤ ਗੱਲ ਤੂੰ ਕਹਿ ਗਿਆ। ਕੈਲਾ ਤੇ ਮਿੰਦਰ ਸੀ, ਉਹ ਵਿੱਚ ਵਿਚਾਲੇ ਰਹਿ ਗਿਆ।
ਨਸੀਬ ਨੂੰ ਹਟ ਗਏ ਸੀ, ਥੋੜਾ ਚਿਰ ਇਹਦੇ ਨਾਲ ਗਾਇਆ। ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਬਲਿਹਾਰੇ ਜਾਵਾਂ ਮੈਂ ਵੀਰਾ, ਕਾਵ ਕਾਵ ਵਿੱਚ ਅੱਗੇ ਸੀ, ਪਰ ਤੂੰ ਤੇ ਬੱਲੂ ਵੀ ਮੈਨੂੰ ਲੱਗਦਾ ਸਾਲ ਕੁ ਲੱਗੇ ਸੀ।
ਉਹ ਛੇ ਕੁ ਮਹੀਨੇ ਸੀ ਅਸਾਂ ਨੇ ਬੱਲੂ ਤੇ ਮੈਨੇ ਗਾਇਆ। ਗੁਰਨਾਮ ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਆਹੇ pandit ਭਾਈਚਾਰਾ ਜੀ, ਰਾਜੀ ਰੱਖਣ ਇਹਨੂੰ ਈਸ਼ਰ, ਪੰਜਾਹ ਰੁਪਈਏ ਦੇ ਗਿਆ ਵੈ ਸਾਡੇ ਪਿੰਡ ਵਾਲੇ ਮਹਾਨ ਕਵੀਸ਼ਰ।
ਜਗਜੀਵਨ ਸਿੰਘ ਪੰਡਤਾ ਤੇਰਾ ਭਾਈਚਾਰਾ ਆਇਆ, brar ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਪਰ ਸਾਰੀ ਸੰਗਤ ਦੇ ਵੀਰੋ ਚਰਨੀ ਸੀਸ ਨਵਾਈਏ, ਜੇ ਗਲਤੀ ਕੀਤੀ ਤਾਂ ਪੱਲੇ ਗਲ ਦੇ ਵਿੱਚ ਹੀ ਪਾਈਏ।
ਤੁਹਾਡੇ ਚਰਨਾਂ ਮੈਂ ਰੋਡਿਆਂ ਵਾਲਿਆ ਪੇਪਰ ਪਾਇਆ, brar ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਰੋਡੇ ਹਮਾਰੇ ਕਵੀਸ਼ਰਾਂ ਨੇ ਸੰਗਤ ਦੇ ਚਰਨੀ ਸਿਰ ਧਰਨਾ, ਮੈਨੂੰ ਹੁਣ ਲੱਗਦਾ ਵੈ ਮੌੜ ਸਾਹਿਬ ਨੂੰ ਸਨਮਾਨਿਤ ਕਰਨਾ।
ਮੋੜ ਸਾਹਿਬ ਨੂੰ ਜੀ ਇੱਥੇ ਜਾਊ ਸਨਮਾਨ ਕਰਾਇਆ, brar ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਆ ਕਹਿੰਦਾ ਜਾਗਰ ਸਿੰਘ ਵੀ ਐ, ਕਹਿੰਦਾ ਵਰਤ ਵਰਤੂ ਫੇਰ ਮਗਰੋਂ ਪ੍ਰਸ਼ਾਦ ਹੈ, ਪਰ ਨਾਲ ਸਨਮਾਨਿਤ ਹੋਣੇ ਐ ਉਹ ਰੇਵਤੀ ਜੋ ਪ੍ਰਸ਼ਾਦ ਹੈ।
ਉਹ ਨਾਲ ਰੇਵਤੀ ਦੇ ਕਵੀਸ਼ਰ ਮਦਨ ਲਾਲ ਹੈ ਆਇਆ, brar ਸ਼ਹਿਰ ਦਾ ਜੀ ਅੱਜ ਦਿਨ ਬਰਸੀ ਦਿਵਸ ਮਨਾਇਆ।
ਜੇ ਐਂ ਜੋੜੀ ਕੇ ਫੇਰ ਤਾਂ ਸਨਮਾਨ ਹੋ ਗਿਆ। ਮੈਂ ਕੋਟਨ ਵਾਰ ਗੁਰ ਸੰਗਤ ਦਾ ਧੰਨਵਾਦ ਕਰਦਾ ਹਾਂ। ਕੋਟਨ ਵਾਰ ਮੈਨੂੰ ਇੰਨੀ ਖੁਸ਼ੀ ਅੱਜ, ਨੇਮਦਾਰ ਗਾਉਣ ਦੀ ਗੱਲ ਨਹੀਂ ਹੈ, ਖੁਸ਼ੀ ਇੰਨੀ ਹੈ ਵੀ ਉਹਦੀ ਲਾਈ ਫੁਲਵਾੜੀ ਸੰਦਲ ਜੀ ਹੋਣੀ ਜਾਂ ਕੁਲਵੰਤ ਸਿੰਘ ਜੀ ਜਾਂ ਜਿੰਨੇ ਵੀ ਉਹਨਾਂ ਦੇ ਚੇਲੇ ਨੇ ਦੌਧਰ ਵਾਲੇ, ਹੋਰ ਬੇਅੰਤ ਮੇਰੇ ਸਾਥੀ ਬੈਠੇ ਨੇ, ਤੇ ਅਸੀਂ ਮੈਂ ਵੀ ਉਹਨਾਂ ਦੇ ਵਿੱਚ ਸ਼ਾਮਲ ਹਾਂ, ਕਿਉਂਕਿ ਮੈਂ ਉਹਨਾਂ ਨੂੰ ਸਾਧ ਸੰਗਤ ਜੀ ਉਹਨਾਂ ਤੋਂ ਸਿੱਖ ਕੇ, ਉਹਨਾਂ ਨੂੰ ਦੇਖ ਕੇ Kvisheri ਗਾਉਣ ਲੱਗੇ, ਤੋ ਉਹਨਾਂ ਦੀਆਂ ਬੜੀਆਂ ਨਜ਼ਰਾਂ ਸੀ। ਮੈਂ swami ਜੀ ਨੇ ਮੈਨੂੰ ਆਹ ਤਖਤੂਪੁਰੇ ਦੀ ਧਰਤੀ ਉੱਨੀ ਸੌ ਬਾਹਠ 'ਚ ਪਹਿਲੇ ਦਿਨ ਮੈਂ swami ਦੇ ਦਰਸ਼ਨ ਇੱਥੇ ਕੀਤੇ। pandit ਮੇਘਰਾਜ ਜੀ ਹੁਣੀ ਮੈਨੂੰ ਲੈ ਕੇ swami ਜੀ ਦੇ ਕੋਲੇ ਗਏ। swami ਜੀ ਕਹਿੰਦੇ ਇਹ ਲੜਕਾ ਕੌਣ ਹੈ?
pandit ਮੇਰਾ ਕਹਿੰਦੇ ਜੀ ਰਾਮ ਜੀ ਦਾਸ kvisher ਦਾ ਲੜਕਾ ਹੈ। ਜਦੋਂ ਲੱਡੂ ਵੰਡਣ ਲੱਗੇ ਜਵਾਕਾਂ ਨੂੰ, ਇੱਕ ਇੱਕ ਲੱਡੂ ਦਿੰਦੇ, ਮੈਨੂੰ ਨੇਮ ਦਵਾ ਲਓ, ਮਹਾਰਾਜ ਦੇ ਚਰਨੀ ਖੜਾ, ਲੱਡੂ ਦੋ ਦਿੱਤੇ ਤੇ ਇੱਥੋਂ ਸੇਵਾ ਲਵਾਂਗੇ। ਤੇ ਉਹੀ ਨਜ਼ਰਾਂ ਉਹਨਾਂ ਨੇ ਸਰਦਾਰ ਗੁਰਨਾਮ ਸਿੰਘ brar ਤੇ ਕਰੀਆਂ, ਸਰਦਾਰ brar ਤੇ ਨਜ਼ਰਾਂ ਕਰੀਆਂ ਤਾਂ ਉਹ ਕਾਵਿ ਦੇ ਸਮੁੰਦਰ ਅਖਵਾਏ। ਉਹਨਾਂ ਦੀ ਯਾਦ ਅਮਰ ਰਹੇ। ਇਹਨਾਂ ਚੇਲਿਆਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਵਧਾਈਆਂ ਦੇ ਕੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।